Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਮੀਤ ਟਰਬਨ ਬਲੌਗ ਤੇ। ਅੱਜ ਆਪਾਂ ਲੈ ਕੇ ਆਇਆ ਨਵੀਂ ਦਸਤਾਰ ਦੀ ਵੀਡੀਓ। ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ YouTube channel ਤੇ 1K complete ਕਰਾ ਦਿੱਤੇ ਸਬਸਕ੍ਰਾਈਬਰ, ਤੇ ਆਸਾ ਕਰਦਾ ਤੁਸੀਂ ਅੱਗੇ ਵੀ ਇੱਦਾਂ ਹੀ ਸਪੋਰਟ ਕਰੋਗੇ, ਤੇ ਬਹੁਤ ਹੀ ਸਪੋਰਟ ਕੀਤਾ ਤੁਸੀਂ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਅੱਜ ਆਪਾਂ ਨਵੀਂ ਦਸਤਾਰ ਦੀ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ, ਜਿਹਦੇ ਵਿੱਚ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਵੱਟ ਬਣਾ ਕੇ ਦਿਖਾਈਏ। ਥੋੜ੍ਹਾ ਜਿਹਾ ਟਾਈਮ ਨਹੀਂ ਲੱਗਦਾ ਵੀਡੀਓ ਦਾ। ਜੇ ਤੁਸੀਂ ਸਪੋਰਟ ਕਰੋਗੇ, ਆਪਣਾ ਵਾਚ ਟਾਈਮ ਰਹਿ ਗਿਆ, ਵੀਡੀਓ ਨੂੰ ਪੂਰੀ ਵੇਖਿਓ, ਆਪਣਾ ਬਸ ਮੋਨੋਟਾਈਜ਼ ਕਰਾ ਦਿਓ ਚੈਨਲ, ਤੇ ਆਪਾਂ ਰੋਜ਼ ਨਵੀਂ ਦਸਤਾਰ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤੇ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਚੈਨਲ ਨੂੰ Subscribe ਕਰ ਦਿਓ ਜਿਹੜੇ ਮੇਰੇ ਵੀਰ ਜੀ ਨੇ ਨਵੇਂ ਆ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਆ ਤੁਹਾਨੂੰ ਵੀਡੀਓ 'ਚ।
ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Waheguru Waheguru Waheguru. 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 Waheguru Waheguru Waheguru.
Waheguru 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 Waheguru.
Waheguru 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 Waheguru. Waheguru.
Waheguru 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 Waheguru. Waheguru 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 Waheguru.